ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 18 February 2026। ਰੋਜ਼ਾਨਾ ਦੀ ਤਰ੍ਹਾਂ ਅੱਜ ਬਈ ਫੇਰ ਕੋਟਕਪੂਰੇ ਆਏ ਆ ਆਪਾਂ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਵੱਜ ਚੁੱਕੇ ਆ ਤੇ ਰੇਟ ਦੀ ਗੱਲ ਕਰੀਏ, ਕੱਲ ਦਾ ਰੇਟ ਬਈ 305 ਰੁਪਏ ਤੋਂ ਲੈ ਕੇ 400 ਤੇ 70 ਰੁਪਏ ਤੱਕ ਜਿਹੜੀ ਕੱਲ ਤੂੜੀ ਵਿਕੀ ਆ। ਤੇ ਹਰੇ ਚਾਰੇ ਦਾ ਰੇਟ ਵੀ ਉਹੀ 200-250 ਰੁਪਏ ਤੱਕ ਜਿਹੜਾ ਹਲੇ ਤੱਕ ਚੱਲੀ ਜਾਂਦਾ। ਤੇ ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ ਵੀ ਤੂੜੀ ਦਾ ਕਿੱਥੋਂ ਤੱਕ ਜਾਂਦਾ। ਤੇ ਬਾਕੀ ਟਰਾਲੀਆਂ ਦੀ ਗੱਲ ਕਰੀਏ, ਲਗਭਗ 8, 9, 10 ਨਗ ਜਿਹੜੇ ਅੱਜ ਆਏ ਆ। ਤੇ ਕੱਲ ਦਾ ਰੇਟ ਵੀ ਦੱਸ ਹੀ ਚੁੱਕੇ ਆ, 305 ਤੋਂ ਲੈ ਕੇ 470 ਰੁਪਏ ਤੱਕ ਰਿਹਾ ਸੀਗਾ। ਤੇ ਪਹਿਲੀ ਟਰਾਲੀ ਤੂੜੀ ਬਈ ਤੁਹਾਨੂੰ ਚੈੱਕ ਕਰਾਉਂਦੇ ਆ। ਬਾਕੀ ਲਓ ਵੀ, ਰੰਗ ਆ ਥੋੜਾ ਜਿਹਾ, ਬਾਕੀ ਉਂਝ ਤੂੜੀ ਸੁੱਕੀ ਆ ਜਮਾਂ ਤੇ ਰੰਗ ਥੋੜਾ ਜਿਹਾ ਹੈਗਾ। ਤੇ ਬਾਕੀ ਰੀਨ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਰੇਟ ਦੇਖਾਂਗੇ ਬਈ। ਪਿੱਛੇ ਜਾ।
ਬੁੱਕ ਪਈਆਂ ਦੁਕਾਨਾਂ।
ਹਾਂ।
ਕਿਹਦੀ ਹੈ ਬਾਈ ਟਰਾਲੀ?
ਉਹੀ ਹੈ।
ਪਿੱਛੇ।
ਛੋੜ ਗਿਆ ਵਾਲਾ। ਹਾਂ ਬਈ ਕਾਲੇ, ਬੋਲ। ਆ 150 ਰੁਪਿਆ, 150, 150। ਮੈਨੂੰ ਪਤਾ ਤੇਰਾ। 150। ਮਿੱਟੀ ਮੁੱਟੀ ਹੈ ਨਹੀਂ ਬਈ, ਆਹ ਕੋ ਹੱਥ ਵੇਖ ਲਾ ਪਹਿਲਾਂ, ਫਿਰ ਮੁੜ ਕੇ ਨਾ ਕਹਿ ਦੀਂ ਉੱਥੇ ਮਿੱਟੀ ਹੋ। ਫਰੀਦਕੋਟ ਜਾਏਗਾ ਬਈ, ਚਾ ਉੜੂਗਾ। 200 ਰੁਪਿਆ, 200 ਰੁਪਿਆ।
5।
5, 10, 15, 20, 25, 30, 35, 40, 45, 250, 55, 60, 65, 70, 75, 80, 85, 90, 95, 300।
15। 25। 35। 45। 55। 65। 75। 85। 95। 5।
5, 305। ਬੋਲਾਂ ਬਾਈ ਕਿ ਨਾ? ਬਾਈ ਜੀ, 305।
ਉਹਨੂੰ ਪੁੱਛ ਲੈ ਗੱਲ ਨੂੰ।
ਇੱਕ ਮਿੰਟ ਖੜ ਜਾ ਯਾਰ, ਉਸੇ ਨੂੰ ਪੁੱਛਦਾ ਮੈਂ, ਤੈਨੂੰ ਤਾਂ ਨਹੀਂ ਪੁੱਛਿਆ। ਹਾਂ ਬਾਈ, ਇੱਥੇ ਜਾਣੀ ਸ਼ਹਿਰ ਚ। ਲਿਖ ਬਾਈ।
305 ਰੁਪਏ ਲੱਗੀ ਬਈ ਪਹਿਲੀ ਟਰਾਲੀ ਬਾਹਰ ਦੀ।
ਆ ਜਾ।
ਲੋ ਵੀ, ਆਹ ਤੂੜੀ ਲੱਗੀ ਹੈ 305 ਰੁਪਏ ਤੇ ਰੰਗ ਥੋੜਾ ਜਿਹਾ ਹੈਗਾ ਤੇ ਬਾਕੀ ਬਾਹਰ ਦੀ ਤੂੜੀ ਹੈ ਬਈ ਇਹ, ਪਹਿਲੀ ਟਰਾਲੀ।
ਲਾਈਂ ਬਾਈ, ਕਿਹਦੀ ਹੈ ਟਰਾਲੀ? ਲਾਈਂ ਤੂੜੀ।
ਉੱਥੇ ਨੇੜੇ ਹੈ ਜੀ।
ਬਾਹਰ ਦੀ? ਬਾਹਰ ਦੀ। ਐਂ ਨਿਕਲੂ ਬਾਈ?
ਐਂ ਨਿਕਲੂ, ਐਂ ਨਿਕਲੂ ਸਰ।
ਲੈ ਆਉਂਗੇ ਫਰੀਦਕੋਟ ਸੇਮ ਨਾਲੇ ਕੋਲੇ, 300 ਰੁਪਇਆ ਕਿਰਾਇਆ ਲਾਇਆ ਹੋਊਗਾ ਬਾਈ। ਬੋਲ। 300 ਰੁਪਇਆ ਯਾਰ, 300 ਰੁਪਇਆ। 5, 10, 15, 20, 25, 30, 35, 40, 45, 350, 55, 60, 360 ਰੁਪਏ। ਬੋਲਣਾ ਕਿ ਨਹੀਂ? 360 ਲਿਖੀਂ ਬਾਈ, 300 ਰੁਪਇਆ ਕਿਰਾਇਆ। ਯਾਰ ਕਿੰਨੇ ਨੰਬਰ 2 ਲਿਖਾ ਪਾ।
ਤੇ ਕੁਆਲਿਟੀ ਬਈ ਆਪਣੀ।
ਲੋ ਬਈ, ਆਹ ਤੂੜੀ ਲੱਗੀ ਹੈ 360 ਰੁਪਏ। ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅੱਗੇ ਦੇਖਾਂਗੇ ਵੀ ਪਹਿਲੀ ਲੱਗੀ 305, ਦੂਜੀ 360 ਤੇ ਅਗਲੀ ਤੂੜੀ ਤੁਹਾਨੂੰ ਚੈੱਕ ਕਰਾਉਂਦੇ ਆ।
ਆਹ ਦੇਖਦੇ ਆ ਟਰਾਲੀ ਕਿੱਥੇ ਤੱਕ ਜਾਂਦੀ ਹੈ।
ਕਿਹਦੀ ਟਰਾਲੀ ਵੀਰੇ? ਅੰਦਰ ਦੀ ਜੀ?
ਹਾਂ, ਹਾਂ।
ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350।
55।
55, 60, 65, 70, 75।
65। 75।
400 ਕਰ।
400।
5।
5, 10, 15, 20, 25, 30, 430 ਰੁਪਏ।
15। 25।
ਬੋਲਣਾ ਬਾਈ ਜੀ ਨੇ? 430 ਰੁਪਏ ਜੀ।
ਲੋ ਬਈ, ਅੰਦਰ ਦੀ ਤੂੜੀ ਆਹ ਲੱਗੀ ਹੈ 430 ਰੁਪਏ। ਬਾਕੀ ਬਈ ਅੱਗੇ ਦੇਖਾਂਗੇ ਵੀ ਰੇਟ ਕਿੱਥੋਂ ਤੱਕ ਜਾਂਦਾ। ਆਹ ਤੂੜੀ ਲੱਗੀ 430 ਰੁਪਏ, ਅੰਦਰ ਦੀ ਸੀ। ਪਹਿਲਾਂ ਵੀ ਦੋ ਟਰਾਲੀਆਂ, ਜਿਹੜੀ ਬਾਹਰ ਦੀ ਤੂੜੀ ਸੀ, ਅੰਦਰ ਦੀ ਪਹਿਲੀ ਟਰਾਲੀ ਬੋਲੀ ਹੋਈ ਆ। ਬਾਕੀ ਅੱਗੇ ਦੇਖਦੇ ਆ।
ਬੰਦਾ ਬਾਈ ਕਹਿੰਦਾ ਕੋਲੇ ਲਾ ਬੈਗ ਲੱਗ ਜਾਣੀ। ਵਾਰ ਜਦੇ ਪੈ ਗਈ ਭੈਣੇ 400 ਦੇ ਦੇ, ਵਾਰ ਬਹੁਤ ਜ਼ਿਆਦਾ ਭੈਣੇ, 400 ਦੇ ਦੇ ਵਾਰ ਤੋਂ। ਤੇ ਤੂੰ ਆਖਿਆ ਉਹਦੇ ਚਾਰ।
ਇੱਧਰ ਗੱਲ ਕਰ ਯਾਰ ਤੂੰ।
ਚਲੋ ਬਾਈ, ਚਲੋ, ਚਲੋ। ਉਹ ਨਹੀਂ ਦੇਖ ਲਿਆ।
ਹਾਂ ਕੇਵਲ।
ਅੰਦਰ ਦੀ।
ਤੂੰ ਲੈ।
ਨਹੀਂ, ਇਹਨੂੰ ਭਰਾਈ ਆ।
ਤੇਰੀ ਹੈ ਤੂੜੀ। ਹਰੀ ਨੂੰ ਜਾਊਗਾ ਬਾਈ ਬੋਲ।
ਲਾਵਾਂਗੇ।
ਐ ਨਿਕਲੂ ਸਾਰੀ। 350 ਰੁਪਿਆ, 350, 350, 350।
60 ਕਰਦੇ ਸੰਧਵਾਂ।
60 ਰੁਪਏ, 65 ਰੁਪਏ, 65 ਰੁਪਏ।
70।
70, 75, 375, 375। ਬੋਲਾ ਬਾਈ ਕਿਨੇ? 375 ਰੁਪਏ ਬਾਈ ਕਾਕੇ। ਲਿਖ ਬਾਈ ਓਏ। ਇੱਕੋ ਹੀ ਨਿਕਲੂਗੀ ਤੂੜੀ ਇਹਦੀ।
ਲਓ ਵੀ, 300 ਤੇ 75 ਰੁਪਏ ਬਈ ਲੱਗੀ ਆਹ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਅੱਗੇ ਦੇਖਾਂਗੇ ਬਈ। ਤੇ ਹਲੇ ਤੱਕ ਜਿਹੜਾ ਟੌਪ ਦਾ ਰੇਟ ਉਹੀ 430 40 ਰੁਪਏ ਰਿਹਾ। ਤੇ ਬਾਕੀ ਹਲੇ ਵੀ ਟਰਾਲੀਆਂ ਜਿਹੜੀਆਂ, ਅੱਗੇ ਗੱਲ ਕਰੀਏ, ਲਗਭਗ ਜਿਹੜੇ 7-8 ਨਗ ਹੋਰ ਪਏ ਆ।
ਅੰਦਰ ਦੀ ਤੂੜੀ ਬੋਲੋ ਓਏ। ਨਾਂ ਲਿਖ ਬਾਈ। ਨੰਬਰ ਲਿਖ ਨਾ ਲਾ। ਬੋਲੋ ਜੀ। ਦੁਬਾਰੇ ਨਹੀਂ ਜਾਣੀ ਤੂੰ, ਦੁਬਾਰੇ ਨਹੀਂ ਜਾਏਗਾ। 300 ਰੁਪਏ ਕਿਰਾਇਆ। ਜਾ ਵੜੂਗਾ ਬਾਈ ਬੋਲ। 350 ਰੁਪਿਆ, 350, 350, 350। ਬੋਲਣਾ ਬਾਈ ਕਿ ਨਾ? 350 ਬਾਈ। ਲਿਖੀ ਬਾਈ ਦੁਬਾਰਾ ਨੇ।
ਲਓ ਵੀ, ਅੰਦਰ ਦੀ ਬਾਕੀ ਤੂੜੀ ਇਹ ਸੀਗੀ ਤੇ ਰੇਟ ਵੀ 350 ਰੁਪਿਆ ਜਿਹੜਾ ਇਹਦਾ ਲੱਗਿਆ। ਤੇ ਬਾਕੀ ਅੱਗੇ ਦੇਖਾਂਗੇ।
ਅੰਦਰ ਦੀ ਬਾਈ। ਬੋਲੋ ਓਏ। ਹਾਂ ਬੰਮੇ।
ਨਾ ਦੱਸ ਬਾਬਾ, ਤਮਾਸ਼ੇ।
ਲੈ ਜਾ। ਬੋਲੋ ਹੀ ਬੋਲੋ।
300 ਸੰਧਵਾਂ।
300 ਰੁਪਿਆ, 300 ਰੁਪਿਆ, 300 ਰੁਪਿਆ, 300 ਰੁਪਿਆ।
300 ਰੁਪਿਆ ਬੋਲਾਂ ਬਾਈ ਕਿ ਬਾਈ? ਟਰਾਲੀ ਕਿਹਦੀ ਆ?
ਆਪਣੀ ਆ।
300 ਰੁਪਏ ਬਾਈ। ਨਹੀਂ ਵੇਚੀ।
ਲੋ ਵੀ 300 ਰੁਪਏ ਲੱਗੀ ਸੀ, ਪਰ ਕਿਸਾਨ ਵੀਰ ਨੇ ਨਹੀਂ ਵੇਚੀ। ਅੰਦਰ ਦੀ ਤੂੜੀ ਸੀ ਇਹ, ਬਾਕੀ ਅੱਗੇ ਦੇਖਦੇ ਆਂ।
ਵੱਡੇ ਆ ਕਾਲਿਆ ਗੰਦ ਦੇ ਮੱਥਾ ਮਾਰਦੇ ਹੋਏ ਕਿ ਬਾਈ ਲਾਉਣੀ ਬਹੁਤ ਔਖੀ ਆ, ਘਰ ਵਾਲੇ ਤੰਗ, ਗੁਆਂਢੀ ਤੰਗ ਕਰਦੇ ਆ।
ਘਰ ਵਾਲੀ ਉਹ ਗੱਲ ਆ, ਕੀ ਕਹਿੰਦੇ ਤੁਸੀਂ ਆ ਘਰ ਦਾ ਕਿਹੜੀ ਕਹਿੰਦੇ ਆ?
ਆਂਢ ਗੁਆਂਢ ਬਹੁਤ ਰੌਲਾ ਪਾਉਂਦੇ ਬਾਈ।
ਆਪਣੀ ਹੈ? ਹਾਂ। 400 ਰੁਪਿਆ ਯਾਰ, 400, 400 ਬੋਲਾਂ ਬਾਈ ਕਿ ਨਹੀਂ? ਹਾਂਜੀ।
5।
10।
15।
20।
25।
30।
35।
40, 440 ਬੋਲਾਂ ਕਿ ਨਹੀਂ? ਚੱਲ ਲਿਖ ਬਾਈ।
ਲੋ ਵੀ ਆਹ ਟਰਾਲੀ ਲੱਗੀ ਆ ਵੀ 440 ਰੁਪਏ ਤੇ ਤੂੜੀ ਅੰਦਰ ਦੀ ਹੈ, ਬਾਕੀ ਅੱਗੇ ਦੇਖਾਂਗੇ।
ਆ ਕੇ ਇੱਥੇ ਲਿਆ ਗੇਟ ਤੇ, ਇੱਥੇ ਆ ਗੇਟ ਤੇ ਆ ਜਾ। ਆਹੋ। ਕਿਹਦੀ ਆ ਬਾਈ? ਬਾਹਰ ਦੀ, ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਕਿੱਥੇ ਜਾਣੀ ਬਾਈ?
ਆ ਪੁਲ ਕੋਲ ਜਾਣੀ।
ਬੋਲ ਫਿਰ।
300।
300 ਰੁਪਿਆ, 300, 300।
5।
5, 10।
15।
20।
25।
25, 30।
35।
350।
55।
55, 60।
65।
65, 70।
75।
75, 80।
85।
85, 90, 390 ਬੋਲਾਂਗੇ ਨਾ? 390 ਰੁਪਏ ਬਾਈ ਜੀ।
ਲੈ ਵੀ 390 ਰੁਪਏ ਲੱਗੇ ਆ ਵੀ ਆਹ। ਹਾਲੇ ਤੱਕ ਵੀ 440 ਰੁਪਏ ਜਿਹੜਾ ਟੌਪ ਦਾ ਰੇਟ ਰਿਹਾ। ਬਾਕੀ ਅੱਗੇ ਦੇਖਾਂਗੇ ਤੇ
ਅੰਦਰ ਦੀ ਤੂੜੀ ਕਿਹਦੀ ਆ ਬਾਈ? ਅੰਦਰ ਦੀ?
ਹਾਂ ਬਈ।
ਅੰਦਰ ਦੀ ਤੂੜੀ ਬੋਲੋ ਜੀ।
300।
300 ਰੁਪਿਆ, 300 ਰੁਪਿਆ। ਹਾਂਜੀ, 310, 15।
20।
20, 25।
30।
35।
40।
350।
55।
55, 355, 60।
65।
65, 365 ਬੋਲਾਂਗੇ ਨਾ? 70।
75।
75, 80।
85।
85, 90।
95।
95, 395 ਬੋਲਾਂਗੇ ਨਾ? 395 ਰੁਪਏ ਖਾਲਸਾ ਜੀ।
ਲਓ ਵੀ 300 ਤੇ 95 ਰੁਪਈਆ ਆਹ ਲੱਗੀ ਆ ਤੇ ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ।
ਕਿਹਦੀ ਆ ਬਾਈ? ਆਪਣੀ ਆ। ਆਹਾ।
ਬਾਹਰ ਦੀ ਆ।
ਮੈਂ ਲਾਈ ਤੂੜੀ ਯਾਰ।
ਹੋਰ ਲਾ, ਹੋਰ ਲਾ।
ਲਾਈ, ਹੋਰ ਲਾ।
ਵਿੱਚ ਵੱਜਦਾ ਫਿਰ ਤਾਂ।
ਪਰੇ ਨੂੰ ਲਾ ਦੇ।
ਬੋਲੋ ਬਾਈ।
ਉਹ ਤੇ ਬੱਬੀ।
300 ਰੁਪਈਆ।
ਬੱਬੀ ਹੋਰ ਸੱਟਾਂ ਬਈ।
ਚੱਲ ਬਸ। 300 ਰੁਪਈਆ ਸਰੂਪ। 310 ਰੁਪਈਏ, 10 ਰੁਪਈਏ, 20 ਰੁਪਈਏ। ਜਾਓਗੇ ਜੀ ਫਰੀਦਕੋਟ ਸੇਮ ਨਾਲੇ ਕੋਲੇ? ਖੇਤਾਂ 'ਚ ਲਾਉਣੀ ਆ।
ਫਰੀਦਕੋਟ ਸੇਮ।
ਹਾਂ, 300 ਰੁਪਈਆ ਕਿਰਾਇਆ ਮਿਲੂਗਾ।
300 ਰੁਪਏ ਸਿਰਫ?
ਸਾਰੇ ਹੀ ਜਾਂਦੇ ਆ, ਸਾਰੇ ਹੀ ਜਾਂਦੇ ਆ, ਅੱਜ ਤੇ ਥੋੜੀ ਜਾਂਦੇ ਆ।
5 ਲੀਟਰ ਦਾ ਤੇਲ ਮਰ ਜੂ 500 ਦਾ।
ਓਏ, ਇਹ ਨਹੀਂ ਕਹਿ ਸਕਦਾ ਜੀ, ਜਾਣਾ ਤਾਂ ਤਾਂ ਦੱਸੋ, ਨਹੀਂ ਜਾਣਾ ਤਾਂ।
ਬੱਬੀ ਕਿਹੜਾ ਕਿਹੜਾ ਜਾਣਾ?
ਆ ਸੇਮ ਵਾਲਾ ਹੀ ਫਰੀਦਕੋਟ ਰੋਡ ਤੇ ਬਾਰ ਬਾਰ ਹੀ ਲਾਉਣੀ ਆ। 310 ਰੁਪਏ, 15, 20, 25, 30, 330 ਰੁਪਏ, 350 ਰੁਪਈਆ, 350। ਬੋਲਾਂਗੇ 55, 60, 360, 65। ਕਿਹੜਾ ਬੋਲੇ? ਤੂੰ ਬੋਲੇ 65, 365 ਬੋਲਾਂਗੇ। 365 ਰੁਪਏ ਬਈ, ਕਿੱਥੇ ਲਾਉਣੀ?
ਲੋ ਵੀ 300 ਤੇ 65 ਰੁਪਏ ਬਈ ਲੱਗੀ ਇਹ। ਤੇ ਬਾਕੀ ਅੱਗੇ ਦੇਖਾਂਗੇ। ਹਲੇ ਤੱਕ ਵੀ ਜਿਹੜਾ ਸਿਰੇ ਦਾ ਜਿਹੜਾ ਰੇਟ ਆ 400 ਤੇ 40 ਰੁਪਏ। ਤੇ ਬਾਕੀ ਮਗਰ ਦੋ ਟਰਾਲੀਆਂ ਹੋਰ, ਤਿੰਨ ਹੋਰ ਪਈਆਂ ਬਈ।
ਰਾਜਾ ਬਾਈ ਦੱਸ ਦੇ ਕਿੱਥੇ ਇਹ ਬੰਦੇ ਨੇ ਜਾਣਾ।
ਜਾਊਗਾ ਨਾਲ।
ਪਹਿਲਾਂ ਪਿੰਡ ਵੇਖ ਆਵਾਂ ਤੂੜੀ ਜਾ ਕੇ।
ਤੂੜੀ ਕੀ ਮੀਂਹ ਪਈ ਉਹਦੇ ਉਹਦੇ ਟੱਕ ਤੇ।
ਐਂ ਨਿਕਲੂ, ਗਿੱਲੀ ਤਾਂ ਨਹੀਂ?
ਜਮਾਂ ਐ ਸੇਕ ਨਹੀਂ ਹੈ।
ਚੱਲੂਗੀ। ਸੇਵਨ ਵਾਲੇ ਤੇ ਲਾਏਗਾ ਫਰੀਦਕੋਟ? ਲਾਏਗਾ। ਇਹਦਾ 200 ਰੁਪਈਆ ਯਾਰ। 200। ਖੋਲ ਪੰਮੇ ਹੱਥ। 200।
5।
10।
15।
20।
25।
30।
35।
250।
55।
60।
65।
70।
75।
80।
85।
90।
ਪੂਰਾ।
305।
ਦਿਓ।
305 ਬੋਲਾਂਗੇ। 305 ਰੁਪਏ। 300 ਰੁਪਏ ਕਿਰਾਇਆ, 50 ਰੁਪਏ ਦੀ, 50 ਰੁਪਏ। ਨੰਬਰ 2 ਲਿਖਾ।
ਆ ਲੋ ਵੀ 300 ਤੇ 5 ਰੁਪਏ ਲੱਗੀ ਆ। ਬਾਕੀ ਅੱਗੇ ਦੇਖਾਂਗੇ।
ਚੱਲ ਦਰ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਬੋਲੋ ਜੀ, ਬੋਲੋ। 300 ਰੁਪਿਆ।
350।
350। ਕਿੱਥੇ ਜਾਣੀ ਹੈ?
ਰੋਡ।
ਜਾਓਗੇ ਬਾਈ? ਪੁੱਛ ਲਓ ਬਾਈ ਪਹਿਲਾਂ।
ਹੋ ਗਈ ਗੱਲ, ਉਹ ਕਹਿੰਦਾ ਅਸੀਂ ਜਾ ਵੜਾਂਗੇ ਯਾਰ।
ਰਾਮਸਰ ਜਾਓਗੇ? ਰਾਮਸਰ ਜਾਓ ਨਾ। ਕਿੰਨਾ? 300 ਰੁਪਏ। 300 ਰੁਪਿਆ। 300, 10, 15, 20, 25, 350 ਯਾਰ। 60, 65, 70, 80, 85, 385, 90, 400, 400 ਬੋਲਾਂਗੇ ਨਾ? 5, 10, 410 ਰੁਪਏ ਬੋਲਾਂਗੇ ਨਾ? 15, 20, 420 ਬੋਲਦਾ ਕੋਈ? 420 ਹੋ ਗਈ ਚੱਲਿਆ।
ਲੋ ਵੀ, 420 ਰੁਪਏ ਲੱਗੀ ਆਹ ਤੂੜੀ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ। ਤੇ ਅੱਜ ਦਾ ਟੌਪ ਦਾ ਰੇਟ ਵੀ 440 ਰੁਪਏ ਤੱਕ ਗਿਆ, 305 ਰੁਪਏ ਤੋਂ ਲੈ ਕੇ।